ਸਤਿ ਸ਼੍ਰੀ ਅਕਾਲ ਜੀ। ਅੱਜ ਲੋਕ ਸਭਾ ਦਾ ਜਿਹੜੀ ਇਲੈਕਸ਼ਨਾਂ ਹੋ ਰਹੀਆਂ ਨੇ ਤੇ ਉਹ ਲਗਭਗ ਹਜੇ ਤੱਕ ਜਿਹੜੀਆਂ ਇਲੈਕਸ਼ਨਾਂ ਦਾ ਜਿਹੜਾ ਕਿਸੇ ਪਾਸੋਂ ਵੀ ਕੋਈ ਕਿਸੇ ਵੀ ਤਰ੍ਹਾਂ ਦੀ ਕੋਈ ਘਟਨਾਵਾਂ ਦਾ ਕੋਈ ਵੀ ਜਾਣਕਾਰੀ ਨਹੀਂ ਮਿਲ ਰਹੀ। ਤੇ ਅਸੀਂ ਵੀ ਜਿਹੜੀ ਹੁਣ ਪੋਲਿੰਗ ਬੂਥ ਨੇ, ਜਿਵੇਂ ਇਹ ਪਿੰਡ ਮੂਲੋਵਾਲ ਦਾ ਹਲਕਾ ਜਿਹੜਾ ਹੈਗਾ ਸੰਗਰੂਰ ਲੋਕ ਸਭਾ ਹਲਕੇ ਦੇ ਵਿੱਚ ਖੜ੍ਹਿਆਂਗੇ ਪਿੰਡ ਮੂਲੋਵਾਲ ਵਿਖੇ, ਜਿੱਥੇ ਜਿਹੜੀ ਅਮਨ ਸ਼ਾਂਤੀ ਦੇ ਨਾਲ ਜਿਹੜੀ ਪੋਲਿੰਗ ਹੋ ਰਹੀ ਹੈਗੀ। ਅਸੀਂ ਦੇਖ ਰਹੇ ਹਾਂ ਵੀ ਜਿਸ ਤਰ੍ਹਾਂ ਅਮਨ ਸ਼ਾਂਤੀ ਦੇ ਨਾਲ ਹੀ ਜਿਹੜੇ ਆਪੋ ਆਪਣੇ ਬੂਥਾਂ ਦੇ ਉੱਤੇ ਜਿਹੜੇ ਵਲੰਟੀਅਰ ਨੇ ਉਹ ਬੈਠੇ ਹੋਏ ਨੇ। ਆਪਾਂ ਗੱਲਬਾਤ ਕਰਾਂਗੇ ਪੂਰੀ ਵੀ ਕਿਸ ਤਰ੍ਹਾਂ ਦਾ ਜਿਹੜਾ ਮਾਹੌਲ ਹੈ ਲੋਕਾਂ ਦੇ ਵਿੱਚ ਪਾਇਆ ਗਿਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਜਿਹੜਾ ਅੱਜ ਆਪਾਂ ਇਲੈਕਸ਼ਨ ਹੋ ਰਹੀ ਹੈਗੀ, ਲੋਕ ਸਭਾ ਦੀ ਇਲੈਕਸ਼ਨ ਹੋ ਰਹੀ ਹੈ, ਤੇ ਕਿਸ ਤਰ੍ਹਾਂ ਦਾ ਲੋਕਾਂ ਦੇ ਵਿੱਚ ਉਤਸ਼ਾਹ ਪਾਇਆ ਜਾ ਰਿਹਾ?
ਲੋਕਾਂ ਦੇ ਵਿੱਚ ਬਹੁਤ ਵਧੀਆ ਉਤਸ਼ਾਹ ਜੀ। ਕੇਂਦਰ ਸਰਕਾਰ ਦੀਆਂ ਜਿਹੜੀਆਂ ਮੋਦੀ ਦੀਆਂ ਨੀਤੀਆਂ ਨੇ, ਉਹ ਤੋਂ ਲੋਕ ਬਹੁਤ ਜ਼ਿਆਦਾ ਅੱਕੇ ਹੋਏ ਨੇਗੇ। ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਦੇਖ ਕੇ ਵੀ ਸਰਕਾਰ ਦੇ ਉਲਟ ਲੋਕ ਕਾਂਗਰਸ ਸਰਕਾਰ ਨੂੰ ਬਣਾਉਣਾ ਚਾਹੁੰਦੇ ਨੇ, ਇਸ ਲਈ ਲੋਕਾਂ 'ਚ ਬਹੁਤ ਜ਼ਿਆਦਾ ਭਾਰੀ ਉਤਸ਼ਾਹ ਗਾ। ਹਰੇਕ ਵਰਗ ਦੀ ਇਹੀ ਆਵਾਜ਼ ਹੈ ਵੀ ਕਾਂਗਰਸ ਸਰਕਾਰ ਲਈ ਆਪਾਂ ਕੇਂਦਰ ਦੇ ਵਿੱਚ, ਜੋ ਕਿਸਾਨਾਂ ਨਾਲ ਕੀਤੇ ਵਾਅਦੇ ਨੇ ਉਹ ਪੂਰੇ ਕੀਤੇ ਜਾ ਸਕਣ ਤੇ ਆਪਣੇ ਜਿਹੜੀ MSP ਹੈਗੀ ਉਹ ਭੰਗ ਕੀਤੀ ਜਾਵੇ। ਬਾਕੀ ਜਿਹੜੀ ਆਪਣੀ ਬੇਰੁਜ਼ਗਾਰੀ ਹੈ, ਬੇਰੁਜ਼ਗਾਰੀ, ਨਸ਼ਾ ਹੈਗਾ, ਬਿਲਕੁਲ ਇਹ ਤੋਂ ਪੰਜਾਬ ਦੇ ਵਿੱਚ ਰਾਹਤ ਦਵਾਈ ਜਾਵੇ।
ਹਾਂ ਬਿਲਕੁਲ ਜੀ। ਵੀਰ ਉਹਨਾਂ ਦਾ ਕਹਿਣਾ ਕਿ ਵੀ ਜਿਹੜੀ ਇੰਡੀਆ ਗੱਠਜੋੜ ਦੀ ਸਰਕਾਰ ਆ ਉਹ ਬਣਨ ਦੇ ਲੋਕਾਂ ਨੂੰ ਉਤਸ਼ਾਹ ਹੈਗਾ ਬਣਾਉਣ ਦੇ ਵਿੱਚ। ਆਪਾਂ ਇਸ ਤਰ੍ਹਾਂ ਹੋਰ ਬੂਥਾਂ ਤੇ ਵੀ ਗੱਲਬਾਤ ਕਰਾਂਗੇ, ਜਿਸ ਤਰ੍ਹਾਂ ਸਰ ਸਿਮਰਨਜੀਤ ਸਿੰਘ ਮਾਨ ਦਾ ਬੂਥ ਸਾਹਮਣੇ ਦੇਖ ਰਹੇ ਹੋਗੇ, ਆਮ ਆਦਮੀ ਪਾਰਟੀ ਦਾ ਬੂਥ ਵੀ ਇੱਥੇ ਲੱਗਿਆ, ਨਾਲ ਇਕੱਠੇ ਇਕੱਠੇ ਲੱਗੇ ਹੋਏ ਨੇ। ਮਤਲਬ ਇਸ ਤਰ੍ਹਾਂ ਵੀ ਲੋਕਾਂ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਕੋਈ ਲੜਾਈ ਝਗੜੇ ਦਾ ਹੋਰ ਤਰ੍ਹਾਂ ਦਾ ਕੋਈ ਵੀ ਅਸਾਰ ਨਹੀਂ ਹੈਗੇ। ਲੋਕ ਵਧੀਆ ਅਮਨ ਅਮਾਨ ਦੇ ਨਾਲ ਜਿਹੜੀਆਂ ਇਲੈਕਸ਼ਨਾਂ ਨੇਗੀਆਂ ਉਹ ਪੂਰਨ ਕਰਵਾ ਰਹੇ ਨੇਗੇ। ਆਪਾਂ ਇੱਥੇ ਗੱਲਬਾਤ ਕਰਾਂਗੇ ਬਾਈ ਹੋਰਾਂ ਨਾਲ, ਹੋਰ ਨਾਲ ਵੀ ਵੀ ਕਿਸ ਤਰ੍ਹਾਂ ਦਾ ਮਾਹੌਲ ਲੱਗ ਰਿਹਾ ਹੈਗਾ। ਇਹ ਬਾਪੂ ਜੀ ਵੀ ਆ ਰਹੇ ਨੇ। ਬਾਪੂ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਜੀ?
ਨਾਮ ਜੋਗਿੰਦਰ ਸਿੰਘ।
ਅੱਛਾ, ਤੁਸੀਂ ਵੋਟ ਪਾਏ ਕਿ ਪਾ ਕੇ ਆਉਣੀ ਹੈ ਜੀ?
ਨਾ, ਵੋਟ ਪਾਏ।
ਵੋਟ ਪਾਏ। ਕਿਵੇਂ ਦਾ ਮਾਹੌਲ ਅੰਦਰ ਲਾਇਆ, ਲੋਕਾਂ ਦੇ ਵਿੱਚ ਕਿੰਨਾ ਕੁ ਉਤਸ਼ਾਹ ਹੈਗਾ?
ਪੂਰਾ ਜੀ।
ਵਧੀਆ ਹੈਗਾ?
ਹਾਂ।
ਕੋਈ ਅੰਦਰ ਕੋਈ ਗੜਬੜੀ ਤਾਂ ਨਹੀਂ ਹੋ ਰਹੀ?
ਨਾ ਨਾ, ਕੋਈ ਗੜਬੜ ਨਹੀਂ ਹੈ।
ਵਧੀਆ ਤਰੀਕੇ ਨਾਲ ਲੋਕ ਇਲੈਕਸ਼ਨ ਠੀਕ ਹੈ ਜੀ।
ਹਾਂ, ਵਧੀਆ ਤਰੀਕੇ ਨਾਲ ਕਰਦੇ ਨੇ।
ਆਪਾਂ ਗੱਲਬਾਤ ਕਰਾਂਗੇ ਬਾਈ ਹੋਰਾਂ ਨਾਲ ਵੀ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਵੀ ਕਿਸ ਤਰ੍ਹਾਂ ਦਾ ਲੋਕਾਂ ਦੇ ਵਿੱਚ ਜਿਹੜਾ ਮਾਹੌਲ ਹੈ ਉਹ ਪਾਇਆ ਜਾ ਰਿਹਾ ਹੈਗਾ। ਅਸੀਂ ਜਿਹੜਾ ਬੂਥ ਹੈਗਾ ਇਹ ਆਮ ਆਦਮੀ ਪਾਰਟੀ ਦਾ ਬੂਥ ਹੈ ਪਿੰਡ ਮੁੜਵਾਲ ਦਾ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਕਿਵੇਂ ਹੋ, ਠੀਕ ਠਾਕ ਹੋ?
ਬਹੁਤ ਵਧੀਆ ਜੀ, ਤੁਸੀਂ ਦੱਸੋ?
ਅੱਛਾ, ਕਿਵੇਂ ਲੋਕਾਂ ਦਾ ਉਤਸ਼ਾਹ ਕਿੰਨਾ ਕੁ ਪਾਇਆ ਜਾ ਰਿਹਾ?
ਪੂਰਾ ਵਧੀਆ ਜੀ, ਬਹੁਤ ਵਧੀਆ।
ਕਿਵੇਂ ਲੱਗ ਰਿਹਾ ਹੈਗਾ ਮੀਤ ਹਜ਼ਾਰ ਦੀ ਪੋਜੀਸ਼ਨ ਦਾ ਲੋਕਾਂ ਦੇ ਵਿੱਚ?
ਪੋਜੀਸ਼ਨ ਪੂਰੀ ਫੁੱਲ ਹੈ ਜੀ। ਹਾਂ ਜੀ।
ਜਿੱਤ ਦੇ ਅਸਾਰ ਬਣੇ ਹੋਏ ਨੇ?
ਹਾਂ ਹਾਂ, ਜਿੱਤ ਦੇ ਸਾਰ ਨੇ ਜੀ। ਹਾਂ।
ਤੇ ਇਸ ਤਰ੍ਹਾਂ ਜਿਹੜੇ ਹੋਰ ਵੀ ਸਾਡੇ ਨਾਲ ਬੈਠੇ ਨੇ ਬਜ਼ੁਰਗ, ਤੇ ਕੈਮਰਾਮੈਨ ਨੂੰ ਕਹੂੰਗਾ ਥੋੜ੍ਹਾ ਜਿਹਾ ਅੰਦਰ ਆ ਜਾਓ। ਤੇ ਬਾਪੂ ਜੀ ਕੀ ਨਾਮ ਹੈ ਜੀ ਆਪਣਾ?
ਹਰਬੰਸ ਸਿੰਘ ਹੈ ਜੀ।
ਅੱਛਾ, ਤੇ ਜਿਸ ਤਰ੍ਹਾਂ ਤੁਸੀਂ ਤਾਂ ਕਿੰਨੀ ਇਲੈਕਸ਼ਨਾਂ ਦੇਖ ਚੁੱਕੇ ਹੋਗੇ, ਤੇ ਤੁਹਾਨੂੰ ਪਹਿਲਾਂ ਦਾ ਨਾਲੋਂ ਤੇ ਹੁਣ ਨਾਲੋਂ ਕਿੰਨਾ ਕੁ ਫਰਕ ਲੱਗਦਾ
ਹਾਂਜੀ, ਇਹ ਲੈ ਉਹਨਾਂ ਦਾ ਤਾਂ ਫਰਕ ਹੀ ਹੈ ਜੀ, ਬਹੁਤ ਫਰਕ ਹੈ ਜੀ ਪਹਿਲਾਂ ਵਾਲੀਆਂ ਨਾਲੋਂ।
ਹੈ ਜੀ? ਹੁਣ ਲੋਕਾਂ ਦੇ ਵਿੱਚ ਉਤਸ਼ਾਹ ਜ਼ਿਆਦਾ ਹੈ ਕਿ ਪਹਿਲਾਂ ਜ਼ਿਆਦਾ ਹੁੰਦਾ ਸੀਗਾ?
ਹੁਣ ਬਾਹਲਾ ਜੀ।
ਪਹਿਲਾਂ ਘੱਟ ਹੁੰਦਾ ਸੀ।
ਹਾਂਜੀ ਹਾਂਜੀ, ਆਹ ਪਾਰਟੀ ਨੂੰ ਬਹੁਤ ਹੈ ਜੀ।
ਬਾਪੂ ਜੀ ਦੀ ਉਮਰ ਦੇ ਲਿਹਾਜ਼ ਨਾਲ ਇਹਨਾਂ ਨੇ ਦੱਸਿਆ ਵੀ ਜਿਸ ਤਰ੍ਹਾਂ ਇਲੈਕਸ਼ਨਾਂ ਦਾ ਜਿਹੜਾ ਰੁਝਾਨ ਹੈ ਉਹ ਪਹਿਲਾਂ ਨਾਲੋਂ ਲੋਕਾਂ ਦੇ ਵਿੱਚ ਹੁਣ ਜ਼ਿਆਦਾ ਪਾਇਆ ਜਾ ਰਿਹਾ ਹੈਗਾ। ਤੇ ਇੱਥੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜੋ ਸਰਦਾਰ ਸਿਮਰਨਜੀਤ ਸਿੰਘ ਮਾਨ ਜੋ ਇਲੈਕਸ਼ਨ ਲੜ ਰਹੇ ਨੇ, ਚੋਣ ਨਿਸ਼ਾਨ ਬਾਲਟੀ, ਆਪਾਂ ਉਹਨਾਂ ਦੇ ਬੂਥ ਤੇ ਵੀ ਪਹੁੰਚੇ ਹਾਂ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਵੀ ਲੋਕਾਂ ਦੇ ਵਿੱਚ ਕਿਹੋ ਜਿਹਾ ਰੁਝਾਨ ਹੈਗਾ ਸਿਮਰਨਜੀਤ ਸਿੰਘ ਮਾਨ ਨੂੰ ਲੈ ਕੇ। ਬਾਈ ਜੀ, ਕੀ ਹਾਲ ਨੇ ਜੀ, ਤੇ ਕਿਸ ਤਰ੍ਹਾਂ ਦਾ ਮਾਹੌਲ ਚੱਲ ਰਿਹਾ ਹੈਗਾ ਜੀ?
ਵਧੀਆ ਚੱਲ ਰਿਹਾ ਜੀ।
ਕਿਵੇਂ ਲੋਕਾਂ ਦੇ ਵਿੱਚ ਉਤਸ਼ਾਹ ਹੈ ਵੋਟ ਪਾਉਣ ਦਾ?
ਬਹੁਤ ਵਧੀਆ ਚੱਲ ਰਿਹਾ ਜੀ।
ਨਹੀਂ, ਉਤਸ਼ਾਹ ਕਿੰਨਾ ਕੁ ਲੋਕਾਂ ਦੇ ਵਿੱਚ ਵੋਟ ਪਾਉਣ ਦਾ?
ਉਤਸ਼ਾਹ
ਕਿੰਨੇ ਕੁ ਲੋਕ ਘਰਾਂ ਚੋਂ ਨਿਕਲੇ ਨੇਗੇ ਇੰਨੀ ਅੱਤ ਦੀ ਗਰਮੀ ਦੇ ਵਿੱਚ?
ਗਰਮੀ ਕਰਕੇ ਅੱਗੇ ਨੂੰ ਥੋੜ੍ਹਾ ਜਿਹਾ ਘੱਟ ਤਾਂ ਲੱਗ ਰਿਹਾ, ਪਰ ਫਿਰ ਵੀ ਲੋਕ ਨਿਕਲੇ ਰਹੇ ਨੇ ਜੀ।
ਜਾਣੀ ਕਹਿਣ ਤੋਂ ਭਾਵ ਜਿਸ ਤਰ੍ਹਾਂ ਹੁਣ ਜਿਹੜਾ ਟੈਂਪਰੇਚਰ ਹੈ ਉਹ ਵਧੇ ਹੀ ਜਾ ਰਿਹਾ ਹੈ, ਹਨਾ?
ਹਾਂਜੀ ਹਾਂਜੀ, ਜਿਉਂ ਜਿਉਂ ਦੁਪਹਿਰ ਹੋਊਗੀ ਲੋਕ ਘੱਟ ਨਿਕਲ ਰਹੇ ਨੇ, ਪਰ ਫਿਰ ਵੀ ਨਿਕਲੇ ਰਹੇ ਨੇ।
ਘੱਟ ਆ ਰਿਹਾ।
ਲੱਗਦਾ ਰਿਹਾ ਵੀ ਵੋਟ ਪਰਸੈਂਟ ਅੱਗੇ ਨੂੰ ਘਟੂ, ਪਰ ਬਾਕੀ ਦੇਖੋ।
ਬਿਲਕੁਲ ਬਾਈ ਦਾ ਕਹਿਣਾ ਹੈਗਾ ਵੀ ਜਿਹੜੀ ਵੋਟ ਪਰਸੈਂਟ ਆ ਉਹ ਘਟਣ ਦੇ ਕੁਝ ਅਸਾਰ ਨੇਗੇ, ਕਿਉਂਕਿ ਲੋਕਾਂ ਦੇ ਵਿੱਚ ਗਰਮੀ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜੀ ਵੋਟ ਪੋਲ ਹੋਣ ਦਾ ਕਰਨ ਦਾ ਜਿਹੜਾ ਇਹਨਾਂ ਉਤਸ਼ਾਹ ਨਹੀਂ ਦਿਖਾ ਰਹੇ। ਆਪਾਂ ਹੋਰ ਵੀ ਇੱਥੇ ਬੂਥ ਨੇ, ਜਿਵੇਂ ਅਕਾਲੀ ਦਲ ਦਾ ਬਾਦਲ ਦਾ ਵੀ ਇੱਥੇ ਬੂਥ ਹੈਗਾ, ਇਕਬਾਲ ਸਿੰਘ ਝੁੰਦਾ ਦਾ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਾਹਮਣੇ ਬੀਜੇਪੀ ਦਾ ਵੀ ਬੂਥ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤੇ ਆਪਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਬੂਥ ਤੇ ਪਹੁੰਚੇ ਪਿੰਡ ਮੁਲਵਾਲ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਵੀ ਪਿੰਡਾਂ ਦੇ ਵਿੱਚ ਜਿਹੜੇ ਲੋਕ ਨੇਗੇ, ਪਿੰਡਾਂ ਦੇ ਲੋਕ ਨੇ, ਉਹ ਕਿਸ ਤਰ੍ਹਾਂ ਵੋਟ ਉਤਸ਼ਾਹ ਉਹਨਾਂ ਦੇ ਵਿੱਚ ਹੈਗਾ, ਅਕਾਲੀ ਦਲ ਦੀ ਕਿਸ ਤਰ੍ਹਾਂ ਦੀ ਪੋਜੀਸ਼ਨ ਲੱਗ ਰਹੀ ਹੈ ਇਸ ਪਿੰਡ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ ਆਪਣਾ?
ਗੁਰਮੇਲ ਸਿੰਘ ਹੈ ਜੀ।
ਗੁਰਮੇਲ ਸਿੰਘ ਜੀ, ਲੋਕਾਂ ਦੇ ਵਿੱਚ ਇੰਨੀ ਅੱਤ ਦੀ ਗਰਮੀ ਦੇ ਵਿੱਚ ਬਾਹਰ ਨਿਕਲਣਾ ਕਿੰਨਾ ਕੁ ਲੱਗ ਰਿਹਾ ਹੈਗਾ ਵੀ ਲੋਕਾਂ ਦੇ ਵਿੱਚ ਉਤਸ਼ਾਹ ਹੈਗਾ ਲੋਕਾਂ 'ਚ?
ਪੂਰਾ ਉਤਸ਼ਾਹ ਜੀ।
ਪਿੰਡਾਂ ਦੇ ਵਿੱਚੋਂ ਜਿਹੜੇ ਘਰਾਂ 'ਚੋਂ ਲੋਕ ਨੇ ਉਹ ਕਿੰਨਾ ਕੁ ਉਤਸ਼ਾਹ ਦਿਖਾ ਰਹੇ ਨੇ ਬਾਹਰ ਨਿਕਲਣ ਦਾ?
ਪੂਰਾ ਉਤਸ਼ਾਹ ਦਿਖਾ ਰਹੇ ਨੇ ਜੀ। ਤਕਰੀਬਨ 90% ਵੋਟ ਭੁਗਤੇਗੀ ਇਹ ਹਿਸਾਬ ਨਾਲ, ਜਿਹੜੇ ਹਿਸਾਬ ਨਾਲ ਚੱਲ ਰਹੇ ਨੇ, ਠੀਕ ਹੈ ਨਾ?
ਤੁਸੀਂ ਅੰਦਰ ਪੋਲਿੰਗ ਬੂਥਾਂ ਦਾ ਜਾਇਜ਼ਾ ਲੈ ਕੇ ਆਏ ਹੋ, ਕਿਸ ਤਰ੍ਹਾਂ ਦਾ ਮਾਹੌਲ?
ਹਾਂਜੀ, ਅੰਦਰ ਪੂਰਾ ਜੀ, ਪੂਰੇ ਲਾਈਨਾਂ ਲੱਗੀਆਂ ਹੋਈਆਂ ਨੇ ਜੀ ਅੰਦਰ।
ਪੂਰਾ ਵਧੀਆ ਤਰੀਕੇ ਨਾਲ ਚੱਲ ਰਿਹਾ।
ਹਾਂ, ਪੂਰਾ ਚੱਲ ਰਿਹਾ ਜੀ।
ਕਿਵੇਂ ਲੱਗ ਰਿਹਾ ਵੀ ਇਕਬਾਲ ਸਿੰਘ ਝੁੰਦਾ ਦੀ ਜਿਹੜੀ ਪੋਜੀਸ਼ਨ ਆ ਉਹ ਕਿੰਨੀ ਕੁ ਵਧੀਆ ਲੱਗ ਰਹੀ ਹੈ?
ਪੂਰੀ ਟੌਪ ਤੇ ਹੈ ਜੀ ਇਸ ਟਾਈਮ, ਸਾਡੇ ਹਿਸਾਬ ਨਾਲ ਤਾਂ ਪਹਿਲੇ ਨੰਬਰ ਤੇ ਹੈ ਜੀ।
ਹੈ ਜੀ,
ਪਹਿਲੇ ਨੰਬਰ ਤੇ ਆਊ ਜੀ, ਪਹਿਲੇ ਨੰਬਰ ਤੇ ਲਿਆਵਾਂਗੇ।
ਪਹਿਲੇ ਨੰਬਰ ਤੇ ਜੀ।
ਬਿਲਕੁਲ ਜੀ, ਬਿਲਕੁਲ। ਅਸੀਂ ਮੁਲਵਾਲ ਪਿੰਡ ਖੜਿਆਂਗੇ, ਲੋਕ ਸਭਾ ਜਿਹੜਾ ਹੈਗਾ ਲੋਕ ਸਭਾ ਹਲਕਾ ਸੰਗਰੂਰ ਦਾ ਇਹ ਪਿੰਡ ਹੈਗਾ, ਜਿੱਥੋਂ ਇਕਬਾਲ ਸਿੰਘ ਝੁੰਦਾ ਸ਼੍ਰੋਮਣੀ ਅਕਾਲੀ ਦਲ ਬਾਦਲ ਤੋਂ ਆਪਣੀ ਕਿਸਮਤ ਅਜਮਾ ਰਹੇ ਨੇ। ਆਪਾਂ ਬੀਜੇਪੀ ਦੇ ਬੂਥ ਤੇ ਵੀ ਚੱਲਦੇ ਹਾਂ, ਉੱਥੇ ਵੀ ਦੇਖਦੇ ਹਾਂ ਵੀ ਉਹਨਾਂ ਦਾ ਕੀ ਮਾਹੌਲ ਹੈ ਉੱਥੋਂ ਦਾ। ਇਹ ਜਿਹੜਾ ਤੁਸੀਂ ਬੂਥ ਦੇਖ ਰਹੇ ਹੋਗੇ, ਇਹ ਬੀਜੇਪੀ ਭਾਰਤੀ ਜਨਤਾ ਪਾਰਟੀ ਦਾ ਬੂਥ ਪਿੰਡ ਮੁਲਵਾਲ ਵਿਖੇ ਵੀ ਲੱਗਿਆ ਹੋਇਆ ਹੈਗਾ। ਤੇ ਆਪਾਂ ਕਹਿ ਲਈਏ ਵੀ ਇੱਥੋਂ ਜਿਹੜੀ ਕਿਸਮਤ ਆ ਬੀਜੇਪੀ ਤੋਂ ਲੋਕ ਸਭਾ ਹਲਕਾ ਸੰਗਰੂਰ ਤੋਂ ਅਰਵਿੰਦ ਖੰਨਾ ਜਿਹੜੀ ਆਪਣੀ ਕਿਸਮਤ ਅਜਮਾ ਰਹੇ ਨੇਗੇ। ਆਪਾਂ ਗੱਲਬਾਤ ਕਰਾਂਗੇ ਵੀਰ ਹੋਰਾਂ ਨਾਲ ਜਿਹੜੇ ਬੂਥ ਦੇ ਉੱਤੇ ਬੈਠੇ ਨੇਗੇ। ਬਾਈ ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਲਖਵੀਰ ਸਿੰਘ ਖੰਗੂੜਾ।
ਲਖਵੀਰ ਸਿੰਘ ਜੀ, ਕਿਸ ਤਰ੍ਹਾਂ ਦਾ ਮਾਹੌਲ ਲੱਗ ਰਿਹਾ ਲੋਕਾਂ ਦੇ ਵਿੱਚ?
ਬਹੁਤ ਵਧੀਆ, ਬਹੁਤ ਵਧੀਆ।
ਕਿਵੇਂ ਜਿਵੇਂ ਆਪਾਂ ਕਹਿ ਦਈਏ ਵੀ ਇੰਨੀ ਜ਼ਿਆਦਾ ਟੈਂਪਰੇਚਰ ਹੈ, ਹਾਂ, ਹੁਣੀ 35 36 ਦੇ ਨੇੜੇ ਤੇੜੇ ਜਾ ਪਹੁੰਚਿਆ ਹੈਗਾ ਹਜੇ।
ਸਾਨੂੰ ਹੁਣ ਲੱਗਦਾ ਹੀ ਨਹੀਂ ਵੀ ਮੌਸਮ ਗਰਮ ਹੈ, ਅਸੀਂ ਆਪਦੇ ਉਸ ਸਰੂਰ ਚ ਹਾਂ ਪੂਰੇ। ਹਾਂ, ਸਾਨੂੰ ਇੱਥੇ ਪੂਰਾ ਵਧੀਆ ਮਾਹੌਲ,
ਅੱਛਾ, ਤੇ ਪਿੰਡਾਂ ਦੇ ਵਿੱਚੋਂ ਘਰਾਂ ਚੋਂ ਲੋਕ ਨੇ ਜਿਹੜੀਆਂ ਮਤਲਬ ਉਹ ਕਿੰਨੀ ਕੁ ਉਤਸ਼ਾਹ ਨਾਲ ਵੋਟ ਪਾਉਣ?
ਬਹੁਤ ਵਧੀਆ। ਅਸੀਂ ਵੀ ਕਿਸਾਨ ਆ, ਫਾਰਮਰ ਆ, ਸਾਰੇ ਬਾਈ ਕਿਸਾਨ ਨੇ। ਕੋਈ ਪਿੰਡਾਂ ਦੇ ਵਿੱਚ ਵੈਰ ਵਿਰੋਧ ਜਥੇਬੰਦੀਆਂ ਨੇ, ਉਹ ਵਿਰੋਧ ਕਰਦੀਆਂ ਨੇ। ਕਿਸਾਨ ਸਾਰੇ ਭਾਈਚਾਰਾ ਉਹਦੇ ਵਿੱਚ ਸਾਰਿਆਂ ਦਾ ਸਹਿਯੋਗ ਮਿਲ ਰਿਹਾ ਹੈ, ਕੋਈ ਵਿਰੋਧ ਨਹੀਂ ਹੈਗਾ। ਪੂਰਾ ਐਨ ਫਸਟ ਕਲਾਸ ਕੈਂਪਿੰਗ ਚੱਲ ਰਹੀ ਹੈ।
ਕਿਵੇਂ ਲੱਗ ਰਹੀ ਹੈ ਪੋਜੀਸ਼ਨ, ਕਿਸ ਤਰ੍ਹਾਂ ਦਾ ਲੱਗ ਰਿਹਾ ਹੈਗਾ ਵੀ ਅਰਵਿੰਦ ਖੰਨੇ ਦੀ ਪੋਜੀਸ਼ਨ ਨੂੰ ਤੁਸੀਂ ਬੈਠੇ ਹੋ ਵੀ ਲੋਕਾਂ 'ਚ ਕਿੰਨਾ ਕੁ ਭਾਜਪਾ ਦਾ?
ਨਹੀਂ, ਬਹੁਤ ਵਧੀਆ। ਪਿੰਡਾਂ 'ਚ ਠੀਕ ਹੈ, ਵਧੀਆ। ਪਿੰਡਾਂ 'ਚੋਂ ਵੀ ਨਿਕਲੂਗੀ ਵੋਟ, ਬਹੁਤ ਵਧੀਆ ਨਿਕਲੂਗੀ। ਸ਼ਹਿਰਾਂ 'ਚ ਤਾਂ ਫਸਟ ਕਲਾਸ ਹੀ ਹੈ। ਹਾਂ, ਪਿੰਡਾਂ ਦੀ ਵੋਟ ਥੋੜਾ ਜਿਹਾ ਵੱਟ ਜੇ ਸਾਰੇ ਪਾਸੇ ਤੇ ਸ਼ਹਿਰਾਂ ਦੀ ਵਾਸੀ ਮਾਰ ਜਾਂਗੇ ਬਾਜੀ।
ਬਿਲਕੁਲ। ਆਪਾਂ ਬਿਲਕੁਲ, ਇਹ ਵੀਰ ਦਾ ਕਹਿਣਾ ਹੈਗਾ ਵੀ ਜਿਹੜੀ ਇਹ ਵੋਟ ਪਰਸੈਂਟ ਹੈਗੀ ਉਹ ਭਾਜਪਾ ਦੇ ਹੱਕ ਦੇ ਵਿੱਚ ਜ਼ਿਆਦਾ ਭੁਗਤਣ ਦੀ ਉਮੀਦ ਹੈਗੀ। ਤੇ ਜੁੜੇ ਰਹੋ LBS news ਦੇ ਨਾਲ, ਅਸੀਂ ਤੁਹਾਨੂੰ ਇਸ ਗਰਾਊਂਡ ਰਿਪੋਰਟ ਦੇ ਉੱਤੋਂ ਬਿੰਦ ਬਿੰਦ ਦੀ ਜਿਹੜੀ ਖਬਰ ਹੈਗੀ ਉਹ ਦਿਖਾਉਂਦੇ ਰਹਾਂਗੇ। ਧੰਨਵਾਦ।